ਤੁਹਾਡੇ ਵੱਲੋਂ ਰੋਡ ਮੈਪ ਕਿਸ ਤਰ੍ਹਾਂ ਦੇ ਉਲੀਕੇ ਜਾ ਰਹੇ ਆ ਜਾਂ ਭਵਿੱਖ ਦੇ ਵਿੱਚ ਜਿਹੜਾ ਤੁਹਾਡਾ ਮੈਨੀਫੈਸਟੋ ਆ ਉਹਦੇ ਵਿੱਚ ਕੀ ਤਬਦੀਲੀ ਨਜ਼ਰ ਆਉਂਦੀ ਹੈ?
ਅਸੀਂ ਕੋਈ ਵੀ ਇਹੋ ਜਿਹੇ ਗਲਤ ਕੁਰੀਤੀਆਂ ਦੇ ਖਿਲਾਫ ਭਾਈ ਸਾਹਿਬ ਖੁਦ ਲੜਦੇ ਸੀ। ਅਸੀਂ ਵੀ ਨਸ਼ਿਆਂ ਵਾਸਤੇ ਅਸੀਂ ਬਹੁਤ ਚਿੰਤਤ ਹਾਂ। ਇਸ ਕਰਕੇ ਅਸੀਂ ਇਹੋ ਜਿਹੇ ਹੱਥ ਕੰਡਾ ਤੇ ਕਦੇ ਵੀ ਅਪਣਾਵਾਂਗੇ ਨਹੀਂ ਕਿ ਕੋਈ ਨਸ਼ੇ ਵੰਡੇ ਜਾਣ। ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ।
ਕੀ ਲੱਗਦਾ ਕਿ ਉਹ ਜਿਹੜੇ ਹਿੰਦੂ ਭਾਈਚਾਰਾ ਜਾਂ ਈਸਾਈ ਭਾਈਚਾਰਾ, ਉਹਨਾਂ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸੋਚ ਕਿਸ ਤਰੀਕੇ ਦੀ ਹੈ? ਕਿ ਵੋਟ ਵਾਸਤੇ ਉਹਨਾਂ ਦੇ ਵੱਲੋਂ ਵੀ ਹਾਂ ਦਾ ਨਾਅਰਾ ਮਾਰਿਆ ਜਾ ਰਿਹਾ?
ਇਹ ਰਾਜਨੀਤਿਕ ਲੋਕ ਸਾਡੇ 'ਚ ਵੰਡੀਆਂ ਪਾਉਂਦੇ, ਇਸ ਕਰਕੇ ਆਪਾਂ ਇਹੋ ਜਿਹੀ ਰਾਜਨੀਤੀ ਤੋਂ ਬਾਹਰ ਨਿਕਲੀਏ ਜਿਹੜੇ ਸਾਡੇ ਭਾਈਚਾਰੇ ਨੂੰ ਤੋੜਦੇ ਆ ਜਾਂ ਉਹ ਇਹ ਨੁਕਸਾਨ ਪਹੁੰਚਾਉਣ ਦੀ ਚੋੜ। ਅਸੀਂ ਤੇ ਭਾਈਚਾਰਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਨਿਸ਼ਚਿੰਤ ਰਹੋ, ਤਕੜੇ ਹੋ ਕੇ ਭਾਈ ਸਾਹਿਬ ਦਾ ਸਾਥ ਦਿਓ ਕਿ ਆਪਾਂ ਇਹ ਜਿਹੜੀ ਆਪਣਾ ਭਾਈਚਾਰਾ ਇਹੋ ਜਿਹਾ ਮਜ਼ਬੂਤ ਹੋਵੇ ਕਿ ਜੇ ਇਹ 'ਚ ਕੋਈ ਵੀ ਤਰੇੜ ਨਾ ਪਾ ਸਕੇ।
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਦਾਅਵੇ ਕੀਤੇ ਗਏ ਕਿ ਪਰਿਵਾਰ ਨੇ ਜਿਹੜਾ ਸੀ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਇਲੈਕਸ਼ਨ ਦੇ ਸਮੇਂ ਦੇ ਵਿੱਚ ਸਪੋਰਟ ਕੀਤਾ ਜਾਵੇਗਾ, ਇਸ ਗੱਲ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਪਰਿਵਾਰ ਨੇ ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ ਸੀਗਾ ਕਿ ਵੀ ਕਿਸੇ ਨਾ ਕਿਸੇ ਨੂੰ ਸਪੋਰਟ ਕਰਨ ਦਾ। ਇਹ ਗਲਤਫਹਿਮੀ ਫੈਲਾਈ ਜਾ ਰਹੀ ਹੈ ਸੰਗਤਾਂ 'ਚ।
ਕੁਲਬੀਰ ਸਿੰਘ ਜੀਰਾ ਕਹਿੰਦੇ ਨੇ ਮੇਰਾ ਪੰਥਕ ਪਿਛੋਕੜ ਹੈ, ਮੈਂ ਪੰਥ ਦਾ ਹਾਂ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥ ਵਾਸਤੇ ਜੇਲ੍ਹ ਕੱਟੀ ਹੈ, ਮੈਂ ਪੰਥ ਦਾ ਹਾਂ। ਤੇ ਤੀਜੇ ਪਾਸੇ ਇਹ ਵੀ ਗੱਲ ਹੈ ਕਿ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਥ ਦੀ ਤੇ ਕੌਮ ਦੀ ਗੱਲ ਕੀਤੀ ਹੈ। ਜੇ ਤੁਹਾਡੇ ਨਜ਼ਰੀਏ ਤੋਂ ਸੰਗਤ ਵਾਸਤੇ ਸੰਦੇਸ਼ ਜਾਰੀ ਕਰਨਾ ਹੋਵੇ ਕਿ ਅਸਲ ਦੇ ਵਿੱਚ ਪੰਥਕ ਧਿਰ ਹੈ ਕੌਣ ਹੈ?
ਇਹ ਇੱਕ ਤਰੀਕ ਨੂੰ ਫੈਸਲਾ ਹੋ ਜਾਣਾ ਕਿ ਪੰਥ ਨਾਲ ਕੌਣ ਖੜਾ, ਪੰਥ ਨਾਲ ਦਗਾ ਕਿਹਨੇ ਕੀਤਾ।
T V84 ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਸਿਆਸੀ ਮਾਹੌਲ ਗਰਮਾਉਂਦਾ ਨਜ਼ਰ ਆਉਂਦਾ ਹੈ। ਖਾਸ ਕਰ ਵੱਡੀ ਨਜ਼ਰਸਾਨੀ ਬਣੀ ਹੋਈ ਹੈ ਖਡੂਰ ਸਾਹਿਬ ਹਲਕੇ ਦੇ ਇਲੈਕਸ਼ਨ ਨੂੰ ਲੈ ਕੇ, ਤਾਂ ਜਿੱਥੇ ਪੰਜਾਬ ਦੀਆਂ ਰਵਾਇਤੀ ਤੇ ਨਵੀਆਂ ਸਿਆਸੀ ਧਿਰਾਂ ਦੇ ਵੱਲੋਂ ਆਪੋ ਆਪਣੇ ਦਿੱਗਜ ਆਗੂਆਂ ਨੂੰ, ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਤਾਂ ਅਜਿਹੇ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਭਾਈ ਅੰਮ੍ਰਿਤਪਾਲ ਸਿੰਘ ਚੋਣ ਅਖਾੜੇ ਦੇ ਵਿੱਚ ਆ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਜਿਹੜੀ ਰਾਜਸੀ ਫਿਰ ਇਹ ਤਬਦੀਲੀ ਨਜ਼ਰ ਆਉਂਦੀ ਹੈ, ਉਹਦੇ ਵਿੱਚ ਤੁਹਾਡਾ ਪੁਆਇੰਟ ਆਫ View ਕੀ ਹੈ ਜੀ ਇਸ ਬਾਰੇ?
ਇਹ ਜੀ ਜੋ ਸਾਡੀ ਸਿਆਸਤ ਇੰਨੀ ਗੰਧਲੀ ਹੋ ਚੁੱਕੀ ਸੀ ਜਾਂ ਜੋ ਇਹ ਪੰਜਾਬ ਦੇ ਮੁੱਦੇ ਛੱਡ ਚੁੱਕੀ ਸੀ ਜਾਂ ਪੰਜਾਬ ਦੇ ਅਧਿਕਾਰਾਂ ਤੇ ਆਪਣਾ ਹੱਕ ਛੱਡ ਚੁੱਕੀ ਸੀ ਉਹ, ਜਾਂ ਸਾਡੀ ਨੌਜਵਾਨੀ ਨੂੰ ਜੋ ਨਸ਼ਿਆਂ 'ਚ ਮਾਰਿਆ ਜਾ ਰਿਹਾ ਸੀ, ਜਾਂ ਜੋ ਵੀ ਸਾਡੇ ਨਾਲ ਦਿਨ ਬ ਦਿਨ ਧੱਕੇ ਵੱਧਦੇ ਜਾ ਰਹੇ ਸੀ, ਬੰਦੀ ਸਿੰਘਾਂ ਦੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਦੂਜਾ ਸਾਡੇ ਬੇਅਦਬੀਆਂ ਦਿਨ ਦਿਨ ਵਧ ਰਹੀਆਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਾਂ ਇਹਨਾਂ ਤੋਂ ਚਿੰਤਾ ਚਿੰਤਤ ਹੁੰਦਿਆਂ ਹੋਇਆਂ ਇਹ ਇਹ ਫੈਸਲਾ ਲਿਆ ਗਿਆ ਇਲੈਕਸ਼ਨ ਲੜਨ ਦਾ। ਤੇ ਇਸ ਕਰਕੇ ਜੋ ਰਵਾਇਤੀ ਪਾਰਟੀਆਂ ਜੋ ਆਪਣੇ ਮੁੱਦੇ ਛੱਡ ਚੁੱਕੀਆਂ, ਉਹਨਾਂ ਨੂੰ ਫਿਰ ਦੁਬਾਰਾ ਤੋਂ ਪੰਜਾਬ ਦੇ ਹੱਕ ਲਈ, ਸਿੱਖਾਂ ਦੀ ਆਨ ਸ਼ਾਨ ਲਈ ਜੋ ਕੰਮ ਕੀਤਾ ਜਾਵੇ।
ਗਰਾਊਂਡ ਤੇ ਜਾ ਕੇ ਲੋਕਾਂ ਨੂੰ ਮਿਲਦੇ ਹੋ, ਖਾਸ ਕਰ ਤਾਂ ਜਦੋਂ ਉੱਥੇ ਜਾ ਕੇ ਮਿਲਦੇ ਹੋ ਤਾਂ ਲੋਕਾਂ ਦਾ, ਨੌਜਵਾਨਾਂ ਦਾ ਜਾਂ ਜਿਹੜੀ ਆਵਾਮ ਹੈ, ਤਾਂ ਕਿਸ ਤਰ੍ਹਾਂ ਦਾ ਸਮਰਥਨ ਨਜ਼ਰ ਆਉਂਦਾ ਤੁਹਾਨੂੰ ਉੱਥੇ?
ਇਹ ਜੀ ਸਮਰਥਨ ਦੀ ਤੇ ਗੱਲ ਹੀ ਛੱਡੋ, ਸਭ ਕੁਝ ਕਰ ਹੀ ਨੌਜਵਾਨ ਜਾਂ ਸਭ ਜੋ ਵੀ ਇਹ ਹਲਕੇ ਦੇ ਵੋਟਰ ਲਾ ਲਓ, ਪੰਜਾਬ ਦੇ ਪੂਰੇ ਦੁ- ਦੁਨੀਆ ਦੇ ਜਿਹੜੇ ਵੀ ਪੰਜਾਬ ਹਿਤੈਸ਼ੀ ਲੋਕ ਆ, ਸਾਰੇ ਜਾਣੇ ਇਹ ਇਲੈਕਸ਼ਨ ਖੁਦ ਲੜ ਰਹੇ ਆ ਜੀ। ਸਾਨੂੰ ਇਹਨਾਂ ਕੋਈ ਐਫਰਟ, ਇਹਨਾਂ ਯਤਨ ਕਰਨ ਦੀ ਲੋੜ ਨਹੀਂ ਪੈ ਰਹੀ।
ਦੂਜੀਆਂ ਪਾਰਟੀਆਂ ਦਾ ਬੈਕਅਪ ਮੰਨਿਆ ਜਾਵੇ ਬਹੁਤ ਵੱਡਾ ਇਹ ਇਹ ਵੀ ਮੰਨਿਆ ਜਾਂਦਾ ਹੈ ਕਿ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਲੋਕਾਂ ਨੂੰ ਲਾਲਚ ਦਿੱਤੇ ਜਾਂਦੇ ਆ, ਪਰ ਜਿਹੜੀ ਤੁਹਾਡੀ ਜਥੇਬੰਦੀ ਹੈ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਪੰਥਕ ਆਗੂ ਵੀ ਰਹੇ ਨੇ, ਨਸ਼ੇ ਦੇ ਮੁੱਦੇ ਦੇ ਉੱਪਰ ਵੀ ਉਹਨਾਂ ਕੰਮ ਕੀਤਾ ਹੈ। ਕੀ ਲੱਗਦਾ ਕਿ ਫਿਰ ਅਜਿਹੀਆਂ ਜਿਹੜੀਆਂ ਧਿਰਾਂ ਨੇ, ਸਿਆਸੀ ਧਿਰਾਂ ਲੰਬੇ ਸਮੇਂ ਤੋਂ ਚੋਣ ਅਖਾੜੇ ਦੇ ਵਿੱਚ ਨੇ, ਉਹਨਾਂ ਦੇ ਨਾਲ ਕੰਪੀਟੀਸ਼ਨ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ?
ਨਹੀਂ, ਕੰਪੀਟੀਸ਼ਨ ਜੀ ਉਹਨਾਂ ਦੇ ਜੋ ਸਿਸਟਮ ਪਹਿਲਾਂ ਤੋਂ ਚੱਲਿਆ ਆ ਰਿਹਾ, ਉਹਨਾਂ ਕੋਲ ਬਹੁਤ ਤਰ੍ਹਾਂ ਦੇ ਸਾਧਨ ਆ, ਬਹੁਤ ਤਰ੍ਹਾਂ ਦੀ ਪਾਵਰ ਵੀ ਆ ਉਹਨਾਂ ਦੇ ਕੋਲ, ਪਰ ਸਾਨੂੰ ਤੇ ਇੱਕ ਗੁਰੂ ਸਾਹਿਬ ਦਾ ਓਟ ਆਸਰਾ ਤੇ ਸੰਗਤ ਦੇ ਆਸਰੇ ਤੇ ਅਸੀਂ ਲੜ ਰਹੇ ਹਾਂ। ਤੇ ਸੰਗਤ ਮੈਨੂੰ ਲੱਗਦਾ ਕਿ ਹੁਣ ਉਹ ਉਹੋ ਜਿਹਾ ਪੁਰਾਣਾ ਜ਼ਮਾਨਾ ਨਹੀਂ ਰਹਿ ਗਿਆ ਕਿ ਕਿਸੇ ਨੂੰ ਲਾਰਿਆਂ ਨਾਲ ਭਰਮਾਇਆ ਜਾਊ ਜਾਂ ਲੋਭ ਲਾਲਚ ਨਾਲ ਕੋਈ ਨਸ਼ਿਆਂ ਨਾਲ ਖਰੀਦੇ ਜਾਣਗੇ ਲੋਕ। ਲੋਕ ਹੁਣ ਕਾਫੀ ਸੁਚੇਤ ਹੋ ਚੁੱਕੇ, ਉਹਨਾਂ ਨੂੰ ਆਪਣੀ ਨੌਜਵਾਨੀ ਦੇ ਭਵਿੱਖ ਵਾਸਤੇ ਮੈਨੂੰ ਲੱਗਦਾ ਕਿ ਉਹ ਭਾਈ ਸਾਹਿਬ ਅੰਮ੍ਰਿਤਪਾਲ ਨੂੰ ਚੁਣਨਗੇ ਤੇ ਇਸ ਕਰਕੇ ਹੁਣ ਉਹ ਇਹਨਾਂ ਰਵਾਇਤੀ ਪਾਰਟੀਆਂ ਦਾ ਸਮਾਂ ਪੂਰਾ ਹੋ ਚੁੱਕਾ।
ਚੋਣ ਲੜਨ ਦੇ ਪਿੱਛੇ ਦਲੀਲ ਇਹ ਵੀ ਦਿੱਤੀ ਜਾਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਦੇ ਨੇ, ਲੋਕ ਜਿੱਤ ਦਾ ਫਤਵਾ ਦਿੰਦੇ ਨੇ ਤੇ ਉਸ ਤੋਂ ਬਾਅਦ ਰਿਹਾਈ ਹੋ ਸਕਦੀ ਹੈ। ਲੱਗਦਾ ਹੈ ਕਿ ਸਿਸਟਮ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਵਾ ਕੇ ਬਾਹਰ ਲਿਆਂਦਾ ਜਾ ਸਕਦਾ ਹੈ?
ਨਹੀਂ, ਇਹ ਤੇ ਜਿਸ ਪਹਿਲਾਂ ਤੇ ਸ- ਸੰਗਤ ਦਾ ਜਾਂ ਗੁਰੂ ਮਹਾਰਾਜ ਅੱਗੇ ਇਹ ਅਰਦਾਸ ਬੇਨਤੀ ਹੈ ਕਿ ਉਹ ਇਹ ਮੋਰਚਾ ਫਤਿਹ ਹੋਵੇ, ਉਹ ਜਿੱਤਦੇ ਆ, ਵੱਡੀ ਲੀਡ ਨਾਲ ਜਿੱਤਣਗੇ ਜਿੱਤੋਂ ਤੱਕ ਸਾਨੂੰ ਉਮੀਦ ਹੈ। ਤੇ ਬਾਕੀ ਜੋ ਵੀ ਕਾਨੂੰਨੀ ਕਾਨੂੰਨੀ ਪ੍ਰਕਿਰਿਆ ਹੋਊਗੀ, ਉਹਦੇ ਬਾਅਦ ਕਿੰਨੇ ਟਾਈਮ ਬਾਅਦ ਰਿਹਾਅ ਹੁੰਦੇ ਆ, ਫਿਰ ਉਹ ਆਪਣੇ ਸਾਥੀਆਂ ਨੂੰ, ਜਿੰਨੇ ਵੀ ਸਾਡੇ ਪੁਰਾਣੇ ਬੰਦੀ ਸਿੰਘ ਆ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਜਾਂ ਜੋ ਸਾਡੇ ਨਾਲ ਧੱਕੇ ਹੋ ਰਹੇ ਉਹਦੇ ਵਾਸਤੇ ਆਵਾਜ਼ ਬੁਲੰਦ ਕਰਨੀ।
ਜੇ ਦੂਜੀਆਂ ਸਿਆਸੀ ਧਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਖਾਸ ਕਰ ਵੱਖ-ਵੱਖ ਤਰੀਕਿਆਂ ਦੇ ਨਾਲ, ਲਾਲਚਾਂ ਦੇ ਨਾਲ, ਨਸ਼ੇ ਦੀ ਵਰਤੋਂ ਕਰਕੇ ਇਲੈਕਸ਼ਨ ਦੇ ਦੌਰ ਦੇ ਵਿੱਚ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਤੇ ਖਾਸ ਕਰ ਤੁਹਾਡੀ ਜਿਹੜੀ ਪੋਲਿਟਿਕਸ ਹੈ ਪੰਥ ਦੇ ਨਾਲ ਜੁੜੀ ਹੋਈ ਹੈ, ਫਿਰ ਤੁਹਾਡੇ ਵੱਲੋਂ ਰੋਡ ਮੈਪ ਕਿਸ ਤਰ੍ਹਾਂ ਦੇ ਉਲੀਕੇ ਜਾ ਰਹੇ ਆ ਜਾਂ ਭਵਿੱਖ ਦੇ ਵਿੱਚ ਜਿਹੜਾ ਤੁਹਾਡਾ ਮੈਨੀਫੈਸਟੋ ਆ ਉਹਦੇ ਵਿੱਚ ਕੀ ਤਬਦੀਲੀ ਨਜ਼ਰ ਆਉਂਦੀ ਹੈ?
ਨਹੀਂ, ਅਸੀਂ ਤੇ ਕੀ ਹੈ ਕਿ ਅਸੀਂ ਅਹ, ਧਾਰਮਿਕ ਲੋਕ ਆ, ਰੱਬ ਨੂੰ ਮੰਨਣ ਵਾਲੇ ਆ। ਅਸੀਂ ਕੋਈ ਵੀ ਇਹੋ ਜਿਹੀਆਂ ਗਲਤ ਕੁਰੀਤੀਆਂ ਦੇ ਖਿਲਾਫ ਭਾਈ ਸਾਹਿਬ ਖੁਦ ਲੜਦੇ ਸੀ। ਅਸੀਂ ਵੀ ਨਸ਼ਿਆਂ ਵਾਸਤੇ ਅਸੀਂ ਬਹੁਤ ਚਿੰਤਤ ਹਾਂ। ਇਸ ਕਰਕੇ ਅਸੀਂ ਇਹੋ ਜਿਹੇ ਹੱਥਕੰਡਾ ਤੇ ਕਦੇ ਵੀ ਅਪਣਾਵਾਂਗੇ ਨਹੀਂ ਕਿ ਕੋਈ ਨਸ਼ੇ ਵੰਡੇ ਜਾਣ। ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਨੂੰ, ਸਾਡੇ ਸਾਡੀ ਸੋਚ ਨੂੰ ਗੰਧਲਾ ਕਰਦੀਆਂ। ਇਸ ਕਰਕੇ ਅਸੀਂ ਇਹਨਾਂ ਦਾ ਪੁਰਜੋਰ ਵਿਰੋਧ ਕਰਦੇ ਹਾਂ ਤੇ ਪੰਜਾਬ ਦੇ ਸਮੂਹ ਵਾਸ- ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਭ ਲਾਲਚਾਂ ਤੋਂ ਉੱਪਰ ਉੱਠੋ, ਆਪਣੀ ਕੌਮ ਦੇ ਭਵਿੱਖ ਵਾਸਤੇ ਤੁਸੀਂ ਸੋਚ ਸਮਝ ਕੇ ਵੋਟ ਪਾਓ।
ਖਡੂਰ ਸਾਹਿਬ ਹਲਕੇ ਦੇ ਵਿੱਚ ਖਾਸ ਕਰ ਪੰਥਕ ਹਲਕਾ ਵਜੋਂ ਨਾਮ ਦਿੱਤਾ ਜਾਂਦਾ ਹੈ ਤਾਂ ਇਹਦੇ ਵਿੱਚ ਤਮਾਮ ਵਰਗਾਂ ਦੇ ਲੋਕ ਸੰਬੰਧ ਰੱਖਦੇ, ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਬਹੁਤ ਸਾਰੇ ਭਾਈਚਾਰੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਵੱਖ-ਵੱਖ ਸੰਦਰਭ ਦੇ ਵਿੱਚ ਦੇਖਿਆ ਜਾ ਸਕਦਾ ਹੈ। ਕੀ ਲੱਗਦਾ ਕਿ ਉਹ ਜਿਹੜੇ ਹਿੰਦੂ ਭਾਈਚਾਰਾ ਜਾਂ ਈਸਾਈ ਭਾਈਚਾਰਾ, ਉਹਨਾਂ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸੋਚ ਕਿਸ ਤਰੀਕੇ ਦੀ ਹੈ? ਕਿ ਵੋਟ ਵਾਸਤੇ ਉਹਨਾਂ ਦੇ ਵੱਲੋਂ ਵੀ ਹਾਂ ਦਾ ਨਾਅਰਾ ਮਾਰਿਆ ਜਾ ਰਿਹਾ?
ਇਹ ਇਹ ਜੀ ਸਾਡੇ ਗੁਰੂ ਸਾਹਿਬ ਦੀ ਸੋਚ, ਸਭੇ ਸਾਂਝੀਵਾਲ ਸਦੈਣ ਕੋਈ ਨਾ ਦਿਸੇ ਬਾਹਰਾ ਜੀ। ਅਸੀਂ ਉਸ ਸਿਧਾਂਤ ਤੇ ਚੱਲਦੇ ਹੋਏ ਸਾਡੇ ਵਾਸਤੇ ਕੋਈ ਵੀ, ਜਿੰਨੇ ਵੀ ਪੰਜਾਬ ਦੇ ਵਸਨੀਕ ਹੈ, ਇਸ ਧਰਤੀ ਤੇ ਰਹਿਣ ਵਾਲੇ, ਸਾਰਿਆਂ ਦੇ ਭਲੇ ਦੀ, ਸਾਰਿਆਂ ਦੇ ਹੱਕ ਇਨਸਾਫ ਲਈ ਗੱਲ ਕੀਤੀ ਜਾਊਗੀ। ਬਾਕੀ ਕਿਸੇ ਵੀ ਭਾਈਚਾਰੇ ਨੂੰ ਏਦਾਂ ਚਿੰਤਤ ਹੋਣ ਦੀ ਲੋੜ ਨਹੀਂ ਕਿ ਰਾਜਨੀਤਿਕ ਲੋਕ ਸਾਡੇ 'ਚ ਵੰਡੀਆਂ ਪਾਉਂਦੇ, ਇਸ ਕਰਕੇ ਆਪਾਂ ਇਹੋ ਜਿਹੀ ਰਾਜਨੀਤੀ ਤੋਂ ਬਾਹਰ ਨਿਕਲ ਗਏ ਜਿਹੜੇ ਸਾਡੇ ਭਾਈਚਾਰੇ ਨੂੰ ਤੋੜਦੇ ਆ ਜਾਂ ਉਹ ਇਹ ਨੁਕਸਾਨ ਪਹੁੰਚਾਉਣ ਦੀ ਲੋੜ ਹੈ। ਅਸੀਂ ਤੇ ਭਾਈਚਾਰਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਨਿਸ਼ਚਿੰਤ ਰਹੋ, ਤਕੜੇ ਹੋ ਕੇ ਭਾਈ ਸਾਹਿਬ ਦਾ ਸਾਥ ਦਿਓ ਕਿ ਆਪਾਂ ਇਹ ਜਿਹੜੀ ਆਪਣਾ ਭਾਈਚਾਰਾ ਇਹੋ ਜਿਹਾ ਮਜ਼ਬੂਤ ਹੋਵੇ ਕਿ ਜੇ ਇਹ 'ਚ ਕੋਈ ਵੀ ਤਰੇੜ ਨਾ ਪਾ ਸਕੇ।
ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਖਾਸ ਕਰ ਪੰਜਾਬ ਦੇ ਮੁੱਦਿਆਂ ਦੇ ਵਾਸਤੇ ਸੁਰਜੀਤ ਹੋਇਆ ਸੀ, ਪਰ ਅਕਾਲੀ ਦਲ ਉਸ ਵੇਲੇ ਵੀ ਸਮਰਥਨ ਕਰਦਾ ਰਿਹਾ ਜਦੋਂ ਨੌਜਵਾਨਾਂ ਦੀ ਰਿਹਾਈ ਵਾਸਤੇ ਤੁਹਾਡੇ ਵੱਲੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੋਰਚਾ ਲਗਾਇਆ ਗਿਆ, ਤੇ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਦਾਅਵੇ ਕੀਤੇ ਗਏ ਕਿ ਪਰਿਵਾਰ ਨੇ ਜਿਹੜਾ ਸੀ ਵਿਸ਼ਵਾਸ ਦਵਾਇਆ ਸੀ ਕਿ ਤੁਹਾਨੂੰ ਇਲੈਕਸ਼ਨ ਦੇ ਸਮੇਂ ਦੇ ਵਿੱਚ ਸਪੋਰਟ ਕੀਤਾ ਜਾਵੇਗਾ। ਇਸ ਗੱਲ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਪਰਿਵਾਰ ਨੇ ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ ਸੀਗਾ ਕਿ ਵੀ ਕਿਸੇ ਨਾ ਕਿਸੇ ਨੂੰ ਸਪੋਰਟ ਕਰਨ ਦਾ। ਇਹ ਗਲਤਫਹਿਮੀ ਫੈਲਾਈ ਜਾ ਰਹੀ ਹੈ ਸੰਗਤਾਂ 'ਚ, ਇਹੋ ਜਿਹਾ ਕੋਈ ਗੱਲ ਨਹੀਂ ਸੀ। ਪਰਿਵਾਰ ਨੇ ਜਾਂ ਸੰਗਤਾਂ ਦੇ ਫੈਸਲੇ ਨਾਲ ਭਾਈ ਸਾਹਿਬ ਨੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਤੇ ਉਹ ਅਸੀਂ ਲੜ ਰਹੇ ਹਾਂ ਤੇ ਬਾਕੀ ਉਹ ਵੀ ਲੜ ਰਹੇ ਆ। ਇਹ ਤੇ ਹੁਣ ਸੰਗਤਾਂ ਫੈਸਲਾ ਕਰਨਗੀਆਂ ਕਿ ਗੁਰੂ ਮਹਾਰਾਜ ਫਤਿਹ ਬਖਸ਼ੂਗਾ। ਇਸ ਕਰਕੇ ਹੁਣ ਇਹ ਡੈਮੋਕ੍ਰੇਸੀ ਸਾਰਿਆਂ ਨੂੰ ਆਖਿਆ ਤੇ ਇਹਦੇ 'ਚ ਕੋਈ ਮੇਰੇ ਖਿਆਲ ਕਿੰਤੂ ਪਰੰਤੂ ਵਾਲੀ ਕੋਈ ਗੱਲ ਨਹੀਂ ਰਹੀ।
ਭਾਈ ਸਾਹਿਬ, ਖਾਸ ਕਰ ਜਿਹੜੇ ਪਿੰਡਾਂ ਦੇ ਨਾਲ ਜੁੜੇ ਹੋਏ ਪੰਥਕ ਲੋਕ ਨੇ ਜਾਂ ਕੌਮ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦਾ ਆਮ ਕਰਕੇ ਸਵਾਲ ਹੁੰਦਾ ਏ ਤੇ ਦੂਜੇ ਪਾਸੇ ਜਦੋਂ ਰਵਾਇਤੀ ਤਰ੍ਹਾਂ ਆਪਸ ਦੇ ਵਿੱਚ ਕੰਟਰੋਵਰਸ਼ੀਅਲ ਬਿਆਨ ਜਾਰੀ ਕਰਦੀਆਂ ਨੇ, ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕੁਲਬੀਰ ਸਿੰਘ ਜੀਰਾ ਕਹਿੰਦੇ ਨੇ ਮੇਰਾ ਪੰਥਕ ਪਿਛੋਕੜ ਹੈ, ਮੈਂ ਪੰਥ ਦਾ ਹਾਂ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥ ਵਾਸਤੇ ਜੇਲ੍ਹ ਕੱਟੀ ਹੈ, ਮੈਂ ਪੰਥ ਦਾ ਹਾਂ। ਤੇ ਤੀਜੇ ਪਾਸੇ ਇਹ ਵੀ ਗੱਲ ਹੈ ਕਿ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਥ ਦੀ ਤੇ ਕੌਮ ਦੀ ਗੱਲ ਕੀਤੀ ਹੈ। ਜੇ ਤੁਹਾਡੇ ਨਜ਼ਰੀਏ ਤੋਂ ਸੰਗਤ ਵਾਸਤੇ ਸੰਦੇਸ਼ ਜਾਰੀ ਕਰਨਾ ਹੋਵੇ ਕਿ ਅਸਲ ਦੇ ਵਿੱਚ ਪੰਥਕ ਧਿਰ ਹੈ ਕੌਣ ਹੈ?
ਨਹੀਂ, ਇਹ ਜੀ ਸਾਡੇ ਵੱਲੋਂ ਸੰਦੇਸ਼ ਜਾਰੀ ਕਰਨ ਦੀ ਲੋੜ ਨਹੀਂ, ਇਹ ਸੰਗਤਾਂ ਨੇ ਫੈਸਲਾ ਕਰ ਲੈਣਾ। ਇਹ ਇੱਕ ਤਰੀਕ ਨੂੰ ਫੈਸਲਾ ਹੋ ਜਾਣਾ ਕਿ ਪੰਥ ਨਾਲ ਕੌਣ ਖੜਾ, ਪੰਥ ਨਾਲ ਦਗਾ ਕਿਹਨੇ ਕੀਤਾ, ਪੰਥ ਹੈ। ਇਹ ਚੀਜ਼ਾਂ ਕਿ ਇਹ ਦਾਅਵਾ ਕਰਨਾ ਵੱਖਰੀ ਗੱਲ ਹੈ, ਇਹ ਲੋਕ ਲੋਕਾਂ ਦੇ ਉੱਪਰ ਹੀ ਛੱਡ ਦਿੱਤਾ ਜਾਣਾ ਚਾਹੀਦਾ ਕਿ ਉਹ ਉਹ ਫੈਸਲਾ ਕਰਨ ਕਿ ਕੌਣ ਪੰਥਕ ਹੈ, ਉਹ ਕਿਹੜਾ ਪੰਥ ਸੱਚੇ ਦਿਲੋਂ ਪੰਥ ਦੀ ਹਮਾਇਤ ਕਰਦਾ, ਸੱਚੇ ਦਿਲੋਂ ਪੰਥ ਨਾਲ ਖੜਦਾ, ਪੰਥ ਲਈ ਲੜਦਾ, ਇਹ ਲੋਕ ਫੈਸਲਾ ਕਰਨ।
ਚੋਣਾਂ ਦੇ ਮੱਦੇਨਜ਼ਰ ਤੁਹਾਡੀ ਪੰਥਕ ਧਿਰ ਵੱਲੋਂ ਕੋਈ ਸੰਗਤ ਵਾਸਤੇ ਮੈਸੇਜ ਜਾਂ ਜਿਹੜੇ ਨੌਜਵਾਨ ਨੇ ਉਹਨਾਂ ਵਾਸਤੇ ਮੈਸੇਜ ਕੋਈ?
ਸੰਗਤ ਵਾਸਤੇ ਇਹੋ ਅਪੀਲ ਆ ਸਾਡੀ ਸਾਰੇ ਸੰਗਤਾਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਆਪਣੇ ਚੰਗੇ ਭਵਿੱਖ ਲਈ, ਆਪਣੀ ਨੌਜਵਾਨੀ ਨੂੰ ਬਚਾਉਣ ਲਈ, ਜੋ ਵੀ ਸਾਡੇ ਨਾਲ ਧੱਕੇ ਉਹਨਾਂ ਦੇ ਜਿਹੜੇ ਉਹਨਾਂ ਦਾ ਕੋਈ ਹੱਲ ਲੱਭਣ ਲਈ ਇਹ ਚੀਜ਼ਾਂ ਕਿ ਜੇ ਆਪਾਂ ਚੰਗੇ ਆਗੂਆਂ ਨੂੰ, ਚੰਗੇ ਸੁਹਿਰਦ ਲੋਕਾਂ ਨੂੰ ਜਿਹੜੇ ਪੰਜਾਬ ਪੰਜਾਬੀਅਤ ਲਈ ਜਾਂ ਧਰਮ ਲਈ ਲੜਨ ਵਾਲੇ ਆ ਜਾਂ ਜੁਰਤ ਨਾਲ ਗੱਲ ਕਰਨ ਵਾਲੇ, ਉਹਨਾਂ ਲੋਕਾਂ ਦਾ ਵੱਧ ਤੋਂ ਵੱਧ ਸਾਥ ਦਈਏ।
ਬਿਲਕੁਲ, ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਦੇ ਨਾਲ ਗੱਲਬਾਤ ਕੀਤੀ, ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।